ਆਹ ਫਾਈਲ ਦੀ ਹਾਲਤ ਹੈ ਜਿਹੜੀ ਕਿ ਐਮਐਲਏ ਗੁਰਲਾਲ ਦੇ ਬੰਦੇ ਨੇ ਕੀਤੀ ਹੈ।
ਨਾ ਨਾ, ਡੈਡੀ ਵਾਲੀ ਫਾਈਲ ਅਸੀਂ ਤਾਂ ਹੀ ਉਹਦੇ ਥੋੜੇ ਠੰਡੇ ਹੋਏ ਪਏ ਆ।
ਫਾੜ ਕੇ ਸੁੱਟੀ ਗਈ ਹੈ। ਇਹ ਗੁੰਡਾਗਰਦੀ ਇਹ ਰਾਜ ਹੋ ਰਿਹਾ।
ਹਾਂ।
ਇੱਥੋਂ ਤੱਕ ਕਿ ਇਲੈਕਸ਼ਨ ਟਾਈਮ ਤੋਂ ਬੰਦਾ ਰਿਵਾਲਵਰ ਵੀ ਆਪਣਾ ਨਾਲ ਲਈ ਫਿਰਦਾ। ਕੀ ਗੱਲ, ਉਹਦਾ ਨਹੀਂ ਜਮ੍ਹਾਂ ਹੋਣਾ ਚਾਹੀਦਾ? ਸਾਰੇ ਲੋਕਾਂ ਨੂੰ ਹਦਾਇਤ ਦਿੱਤੀ ਹੈ ਵੀ ਜਮ੍ਹਾਂ ਕਰਾਓ ਇਲੈਕਸ਼ਨ ਟਾਈਮ।
ਜਿਵੇਂ ਹੀ ਪੰਚਾਇਤ ਚੋਣਾਂ ਦਾ ਐਲਾਨ ਹੋਇਆ, ਉਵੇਂ ਹੀ ਰਾਜਨੀਤੀ ਦੇ ਵਿੱਚ ਹਲਚਲ ਵੀ ਸ਼ੁਰੂ ਹੋ ਗਈ ਹੈ। ਅੱਜ ਚੋਣਾਂ ਨੂੰ ਲੈ ਕੇ ਕਾਗਜ਼ ਭਰਨ ਦੇ ਆਖਰੀ ਦਿਨ ਦੀ ਜਿਵੇਂ ਹੀ ਸ਼ੁਰੂਆਤ ਹੋਈ, ਹਲਕਾ ਘਨੌਰ ਤੋਂ ਲਗਾਤਾਰ ਧੱਕਾ ਤੇ ਕੁੱਟਮਾਰ ਦੀਆਂ ਖਬਰਾਂ ਸਾਹਮਣੇ ਆਉਣੀਆਂ ਸ਼ੁਰੂ ਹੋ ਗਈਆਂ। ਜੇਕਰ ਗੱਲ ਕੀਤੀ ਜਾਵੇ ਹਲਕਾ ਘਨੌਰ ਦੇ ਬਲਾਕ ਸ਼ੰਭੂ ਦੀ, ਤਾਂ ਬਲਾਕ ਸ਼ੰਭੂ ਦੇ ਅਧੀਨ ਆਉਂਦੇ ਨੱਬੇ ਪਿੰਡਾਂ ਦੇ ਕਾਗਜ਼ ਇੱਥੋਂ ਦੇ ਪਟੇਲ ਕਾਲਜ ਦੇ ਵਿੱਚ ਭਰਨ ਦਾ ਕੰਮ ਸ਼ੁਰੂ ਹੁੰਦਿਆਂ ਹੀ ਕਾਂਗਰਸ ਪਾਰਟੀ ਦੇ ਸਾਬਕਾ ਵਿਧਾਇਕ ਮਦਨ ਲਾਲ ਜਲਾਲਪੁਰ ਨੇ ਘਨੌਰ ਦੇ ਮੌਜੂਦਾ ਵਿਧਾਇਕ ਗੁਰਲਾਲ ਸਿੰਘ ਘਨੌਰ ਅਤੇ ਉਹਨਾਂ ਦੇ ਸਾਥੀਆਂ ਤੇ ਕਈ ਗੰਭੀਰ ਇਲਜ਼ਾਮ ਲਗਾਏ ਨੇ ਕਿ ਗੁਰਲਾਲ ਘਨੌਰ ਸਵੇਰੇ ਹੀ ਆਪਣੇ ਸਮਰਥਕਾਂ ਦੇ ਨਾਲ ਕਾਲਜ ਦੇ ਵਿੱਚ ਦਾਖਲ ਹੋ ਕੇ ਕਮਰਿਆਂ ਦੇ ਦਰਵਾਜ਼ੇ ਬੰਦ ਕਰ ਲਏ ਨੇ, ਉਹਨਾਂ ਦੇ ਸਮਰਥਕਾਂ ਨੂੰ ਬਾਹਰ ਕੱਢ ਦਿੱਤਾ ਗਿਆ, ਕਿਸੇ ਨੂੰ ਕਾਗਜ਼ ਨਹੀਂ ਭਰਨ ਦਿੱਤੇ ਜਾ ਰਹੇ। ਜੇਕਰ ਗੱਲ ਕੀਤੀ ਜਾਵੇ ਦੁਪਹਿਰ ਤੋਂ ਬਾਅਦ ਦੀ, ਤਾਂ ਪਟੇਲ ਕਾਲਜ ਦੇ ਬੂਥ ਨੰਬਰ ਇੱਕ ਸੌ ਬਾਈ ਤੋਂ ਇੱਕ ਖਬਰ ਸਾਹਮਣੇ ਆਈ ਹੈ, ਜਿੱਥੇ ਪਿੰਡ ਆਕੜੀ ਤੋਂ ਆਪਣੇ ਕਾਗਜ਼ ਭਰਨ ਆਏ ਸਰਦਾਰ ਅਸ਼ਪਿੰਦਰ ਸਿੰਘ ਆਕੜੀ ਨੇ ਇਲਜ਼ਾਮ ਲਗਾਉਂਦੇ ਹੋਏ ਕਿਹਾ ਕਿ ਆਮ ਆਦਮੀ ਪਾਰਟੀ ਦੇ ਲੀਡਰ ਜਸਵਿੰਦਰ ਸਿੰਘ ਸੋਨੀ ਨੇ ਉਹਨਾਂ ਦੇ ਨਾਲ ਕੁੱਟਮਾਰ ਕੀਤੀ। ਉਹਨਾਂ ਇਹ ਵੀ ਦੱਸਿਆ ਕਿ ਜਿਸ ਸਮੇਂ ਜਸਵਿੰਦਰ ਸਿੰਘ ਸੋਨੀ ਨੇ ਉਹਨਾਂ ਦੇ ਉੱਪਰ ਹਮਲਾ ਕੀਤਾ ਤਾਂ ਸੋਨੀ ਦੇ ਕੋਲ ਉਹਨਾਂ ਦੀ ਰਿਵਾਲਵਰ ਵੀ ਮੌਜੂਦ ਸੀ। ਉਹਨਾਂ ਨੇ ਪੁਲਿਸ ਤੇ ਵੀ ਇਲਜ਼ਾਮ ਲਗਾਉਂਦੇ ਹੋਏ ਕਿਹਾ, ਜਦੋਂ ਜਸਵਿੰਦਰ ਸਿੰਘ ਸੋਨੀ ਉਹਨਾਂ ਦੇ ਨਾਲ ਕੁੱਟਮਾਰ ਕਰ ਰਿਹਾ ਸੀ ਤਾਂ ਪੁਲਿਸ ਨੇ ਉਹਨਾਂ ਨੂੰ ਫੜਨ ਦੀ ਬਜਾਏ ਉਹਨਾਂ ਨੂੰ ਹੀ ਕਮਰੇ ਤੋਂ ਬਾਹਰ ਕੱਢ ਦਿੱਤਾ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਮੌਕੇ ਤੇ ਕੀ ਕੁਝ ਕਹਿਣਾ ਸੀ ਜ਼ਖਮੀ ਹੋਏ ਅਸ਼ਪਿੰਦਰ ਸਿੰਘ ਆਕੜੀ ਦਾ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਇਸ਼ਪਿੰਦਰ ਸਿੰਘ ਹੈ।
ਅਹ ਕਿਹੜਾ ਪਿੰਡ ਹੈ ਜੀ?
ਆਕੜੀ ਪਿੰਡ ਹੈ ਜੀ ਮੇਰਾ।
ਕੀ ਗੱਲਬਾਤ ਹੋਈ ਹੈ ਜੀ? ਕੀ
ਦੇਖੋ, ਮੈਂ ਆਪਣੇ ਸਰਪੰਚੀ ਦੇ ਕਾਗਜ਼ ਫਿਲ ਕਰਨ ਲਈ ਜਦੋਂ ਅੰਦਰ ਆਇਆ ਤਾਂ ਉਹਦੇ ਨਾਲ ਦੇ ਇੱਕ ਦੋ ਬੰਦਿਆਂ ਨੇ ਸਾਨੂੰ ਕਿਹਾ ਕਿ ਹਾਂ, ਤੁਸੀਂ ਅੰਦਰ ਆ ਜਾਓ। ਪਹਿਲਾਂ ਤਾਂ ਇਹਨਾਂ ਨੇ ਘੁਮਾਇਆ ਫਿਰਾਇਆ ਸਾਨੂੰ ਵੀ ਕੁਛ ਇੱਧਰ ਹੋ ਜਾਓ, ਬੈਕ ਸਾਈਡ ਚੱਲ ਜਾਓ, ਕੁਛ ਇੱਧਰ ਚੱਲ ਜਾਓ, ਤਾਂ ਕਿ ਬੰਦੇ ਖਿੰਡ ਜਾਣ ਆਲੇ ਦੁਆਲੇ। ਤੇ ਜਦੋਂ ਮੈਂ ਇੱਕਦਮ ਉਹਨਾਂ ਦੇ ਰੂਮ 'ਚ ਐਂਟਰ ਹੋਇਆ ਤਾਂ ਉੱਥੇ ਜਸਵਿੰਦਰ ਸਿੰਘ ਸੋਨੀ ਨਾਮ ਦਾ ਗੁੰਡਾ, ਜੋ ਆਮ ਆਦਮੀ ਪਾਰਟੀ ਦਾ ਪਾਲਿਆ ਹੋਇਆ ਇੱਕ ਸਿਰ ਫਿਰਾ ਗੁੰਡਾ ਜਿਹਨੂੰ ਆਪਾਂ ਕਹਿ ਸਕਦੇ ਹਾਂ, ਉਹ ਅੰਦਰ ਲੁੱਕ ਕੇ ਬੈਠਾ ਹੈ। ਉਹਨੇ ਇੱਕਦਮ ਫਾਈਲ ਫੜੀ ਤੇ ਮੇਰੀ ਫਾਈਲ ਪਾੜ ਕੇ ਮੇਰੇ ਨਾਲ ਧੱਕਾ ਮੁੱਕੀ ਕੀਤੀ ਹੈ, ਠੀਕ ਹੈ। ਤੇ ਉਹਦਾ ਰਿਵਾਲਵਰ ਵੀ ਉਹਦੇ ਹੱਥ ਨਾਲ ਲੱਗਿਆ ਹੋਇਆ ਹੈ। ਉਹ ਕਿਉਂ ਹੈ? ਉਹਦੇ ਪੁਲਿਸ ਪ੍ਰਸ਼ਾਸਨ ਵੀ ਕੁਝ ਨਹੀਂ ਕਰ ਰਿਹਾ, ਉਹ ਵੀ ਚੁੱਪ ਕਰਕੇ ਖੜਾ ਹੈ। ਈਵਨ ਕਿ ਪੁਲਿਸ ਪ੍ਰਸ਼ਾਸਨ ਮੈਨੂੰ ਹੀ ਬਾਹਰ ਕੱਢ ਰਿਹਾ ਜਦ ਕਿ ਮੇਰੇ ਨਾਲੋਂ ਧੱਕਾ ਕਰਵਾ ਰਿਹਾ ਹੈ।
ਤੁਸੀਂ ਕਿਹੜੀ ਪਾਰਟੀ ਵੱਲੋਂ ਨਾਮਜ਼ਦਗੀ ਪੱਤਰ ਭਰ ਰਹੇ ਸੀ?
ਦੇਖੋ, ਅਸੀਂ ਆਮ ਆਦਮੀ ਪਾਰਟੀ ਵੱਲੋਂ ਹੀ ਭਰ ਰਹੇ ਸੀ। ਅਸੀਂ ਖੁਦ ਗੁਰਲਾਲ ਜੀ ਦੇ ਨਾਲ ਸਪੋਰਟ ਕੀਤੀ ਹੈ, ਉਹਨਾਂ ਨੂੰ ਇਲੈਕਸ਼ਨ ਚੋਣ ਪਾਈ ਹੈ, ਸਭ ਕੁਝ ਕੀਤਾ ਸੀ, ਠੀਕ ਹੈ, ਪਰ ਇਹ ਪਤਾ ਨਹੀਂ ਕਿਉਂ ਉਹ ਕੀਤਾ ਹੈ।
ਫਿਰ ਵੀ ਤੁਹਾਡੇ ਨਾਲ ਧੱਕਾ ਹੋਇਆ, ਕੀ ਕਹਿਣਾ ਚਾਹੋਗੇ?
ਧੱਕਾ ਕਹਾਂਗੇ ਕਿ ਮੈਨੂੰ ਇੱਕ ਤਾਂ ਫਾਈਲ ਭਰਨ ਦਾ ਟਾਈਮ ਮਿਲਣਾ ਚਾਹੀਦਾ ਹੈ ਤੇ ਇੱਕ ਇਹਨਾਂ ਸਾਰੇ ਬੰਦਿਆਂ ਤੇ ਜੋ ਵੀ ਇਹ ਹੈਗੇ ਨੇ, ਪੂਰੀ ਟੀਮ ਜਿੰਨੀ ਵੀ ਹੈ, ਠੀਕ ਹੈ, ਜਿੱਦਾਂ ਜਸਵਿੰਦਰ ਸਿੰਘ ਸੋਨੀ, ਕੁਲਦੀਪ ਸਿੰਘ ਮਾਣਕ, ਗੁਰਧਿਆਨ ਸਿੰਘ ਮਿੰਟੂ, ਮਨਦੀਪ ਸੇਰੀ ਨਾਲ ਉਹਦੇ ਵਿੱਚ ਐਂਟਰ ਹੈ ਤੇ ਇੱਕ ਦੋ ਸੇਰੇ ਪਿੰਡ ਦੇ ਤੇ ਮਨਜਿੰਦਰ ਸਿੰਘ ਆਖੜੀ ਤੋਂ, ਇਹ ਸਾਰੇ ਬੰਦੇ ਵਿੱਚ ਇਨਵੋਲਵ ਨੇ ਤੇ ਇਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਇਸ ਮੌਕੇ ਤੇ ਸਾਬਕਾ ਵਿਧਾਇਕ ਮਦਨ ਲਾਲ ਜਲਾਲਪੁਰ ਦੇ ਪੁੱਤਰ ਗਗਨਦੀਪ ਸਿੰਘ ਜੋਲੀ ਨੇ ਰਾਜਪੁਰਾ ਦੇ ਐਸਡੀਐਮ ਨੂੰ ਮਿਲ ਕੇ ਉਕਤ ਘਟਨਾ ਬਾਰੇ ਪੂਰੀ ਜਾਣਕਾਰੀ ਦਿੱਤੀ ਅਤੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਕੀ ਕੁਝ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਅੱਜ ਬੜੀ ਮੰਦਭਾਗੀ ਦੁਰਘਟਨਾ ਜਿਹੜੀ ਸ਼ੰਭੂ ਬਲਾਕ ਦੇ ਜਿੱਥੇ ਫਾਰਮ ਜਮ੍ਹਾਂ ਕਰਾਏ ਗਏ ਉੱਥੇ ਹੋ ਰਹੀ ਹੈ। ਮੁੰਡੇ ਦੇ ਸਾਡੇ ਦੇ ਜਿਹੜਾ ਹੈਗਾ ਕਾਂਗਰਸੀ ਪੱਖ ਦਾ ਮੁੰਡਾ ਸੀਗਾ ਉਹ, ਤੇ ਉਹਨਾਂ ਨੂੰ ਜਿਹੜੀ ਫਾਈਲ ਹੈ ਉਹ ਲਈ ਗਈ ਆ, ਪਾੜੀ ਗਈ ਆ। ਜਿਹੜੇ ਬੰਦੇ ਕਈ ਵਾਰੀ ਮੈਂ ਮੀਡੀਆ ਤੇ ਦੇਖਦਾ ਹੁੰਦਾ, ਸਾਡੇ ਤੇ ਇਲਜ਼ਾਮ ਲਾ ਰਹੇ ਹੁੰਦੇ ਆ, ਉੱਚੀ ਉੱਚੀ ਬੋਲਦੇ ਹੁੰਦੇ ਆ ਵੀ ਹਾਂਜੀ ਵੀ ਹੁਣ ਬਿੱਲੀ ਥੈਲੇ ਚੋਂ ਬਾਹਰ ਆਊਗੀ, ਫਲਾਣਾ ਹੋਊਗਾ, ਅਸੀਂ ਇਨਸਾਫ ਦਿਵਾਵਾਂਗੇ। ਅੱਜ ਉਹ ਬੰਦੇ ਕਿਉਂ ਡਰ ਰਹੇ ਆ ਤੇ ਲੋਕਾਂ ਦੀਆਂ ਫਾਈਲਾਂ ਕਿਉਂ ਆਪਣਾ ਜਿਹੜਾ ਹੈਗਾ ਪਾੜ ਰਹੇ ਆ? ਤੇ ਗਨਮੈਨ ਲੈ ਕੇ ਅੰਦਰ ਵੜਿਆ, ਠੀਕ ਹੈ, ਪ੍ਰੈਸ ਨੂੰ ਦੇਖ ਕੇ ਬੰਦਾ ਪਿੱਛੋਂ ਭੱਜ ਰਿਹਾ, ਖਿੜਕੀ ਚੋਂ ਭੱਜਿਆ, ਠੀਕ ਹੈ ਜੀ। ਉਹ ਬੰਦੇ ਕਿਉਂ ਅੱਜ ਉਹ ਪਹਿਲਾਂ ਤਾਂ ਇਨਸਾਫ ਦੀਆਂ ਗੱਲਾਂ ਕਰਦੇ ਆ, ਅਸੀਂ ਬੇਇਨਸਾਫੇ ਹੋ ਗਏ। ਅੱਜ ਉਹ ਇਨਸਾਫ ਦੇਖੋ ਕਿਸ ਤਰੀਕੇ ਨਾਲ ਦੇ ਰਿਹਾ, ਲੋਕਾਂ ਦੇ ਹੱਥ ਤੋੜ ਰਿਹਾ, ਉਹਨਾਂ ਚੋਂ ਖੂਨ ਕੱਢ ਰਿਹਾ, ਉਹਨਾਂ ਦੀਆਂ ਫਾਈਲਾਂ ਪਾੜ ਰਿਹਾ। ਜੇ ਇਹ ਇਹੋ ਜਿਹਾ ਕਿਹੜਾ ਡਰ ਹੈ ਇਹਨਾਂ ਨੂੰ ਸਤਾ ਰਿਹਾ ਜਿਹੜਾ ਫਾਈਲਾਂ ਨਹੀਂ ਜਮ੍ਹਾਂ ਹੋਣ ਦੇਣੀਆਂ ਜਾ ਰਹੀਆਂ? ਢਾਈ ਘੰਟੇ ਹੋ ਗਏ ਸਾਡੇ ਬੰਦੇ ਦੀ ਫਾਈਲ ਲਿੱਤੀ ਹੋਈ ਆ, ਉਹਦੇ ਬਾਅਦ ਚੋਂ ਵੀਹ ਫਾਈਲਾਂ ਕੱਢਤੀਆਂ, ਪਰ ਹਜੇ ਤੱਕ ਉਹਨੂੰ ਰਸੀਦ ਨਹੀਂ ਦਿੱਤੀ। ਇਹਦੇ 'ਚ ਕੀ ਚੱਕਰ ਹੈ ਰਸੀਦ ਨਾ ਦੇਣ ਦਾ? ਉਹ ਟਾਈਮ ਕੱਢ ਰਹੇ ਆ। ਇੱਕ ਬੰਦੇ ਨੇ ਗਿਆਰਾਂ ਵਜੇ ਦੀ ਫਾਈਲ ਦਿੱਤੀ ਹੋਈ ਆ, ਉਹਨੂੰ ਡੇਢ ਵਜੇ ਤੱਕ ਰਸੀਦ ਨਹੀਂ ਦਿੱਤੀ। ਹੁਣ ਸਾਨੂੰ ਮਜਬੂਰਨ ਐਸਡੀਐਮ ਸਾਹਿਬ ਨੂੰ ਤੇ ਪ੍ਰਸ਼ਾਸਨ ਨੂੰ ਬੁਲਾਉਣਾ ਪਿਆ। ਜੇ ਇਹਨਾਂ ਨੇ ਇਹੀ ਕੰਮ ਜਾਰੀ ਰੱਖਿਆ ਤਾਂ ਇਸ ਤੋਂ ਬਾਅਦ ਅਸੀਂ ਸਾਰੇ ਇੱਥੇ ਬੰਦੇ ਹੈਗੇ ਆ, ਜਿੰਨੇ ਵੀ ਬੈਠੇ, ਜਿੰਨੇ ਦੁਖੀ ਬੰਦੇ ਬੈਠੇ, ਉਹਨਾਂ ਨਾਲ ਬੈਠ ਕੇ ਅਸੀਂ ਧਰਨਾ ਲਾਵਾਂਗੇ। ਅਸੀਂ ਹਾਈਵੇ ਵੀ ਜਾਮ ਕਰ ਸਕਦੇ ਹਾਂ। ਇਹ ਮੈਂ ਜਿਹੜਾ ਹੈਗਾ ਤੁਹਾਡੇ ਥਰੂ ਇਹ ਮੈਸੇਜ ਦੇਣਾ ਚਾਹੁੰਦਾ, ਅਸੀਂ ਜਾ ਕੇ ਹਾਈਵੇ ਤੇ ਬੈਠਾਂਗੇ, ਇਲੈਕਸ਼ਨ ਕਮਿਸ਼ਨ ਆਊਗੀ, ਫਿਰ ਅਸੀਂ ਉੱਠਾਂਗੇ, ਸਾਡੇ ਬੰਦਿਆਂ ਦਾ ਜਿਹੜਾ ਹੋਊਗਾ ਇਨਸਾਫ ਮਿਲੂਗਾ। ਅਦਰਵਾਈਜ਼ ਜਿਹੜਾ ਹੈਗਾ ਵੀ ਇਹਨੂੰ ਤਰੀਕੇ ਦੇ ਨਾਲ ਸਾਰਾ ਪ੍ਰਸ਼ਾਸਨ ਲਵੇ। ਮੇਰੀ ਡੀਸੀ ਸਾਹਿਬ ਨੂੰ, ਏਡੀਸੀ ਸਾਹਿਬ ਨੂੰ, ਐਸਡੀਐਮ ਸਾਹਿਬ ਨੂੰ ਇਹੀ ਦਰਖਾਸਤ ਹੈ ਵੀ ਸਾਨੂੰ ਮਜਬੂਰ ਨਾ ਕੀਤਾ ਜਾਵੇ। ਅਸੀਂ ਧਰਨਾ ਇੱਥੇ ਨਹੀਂ ਲਾਉਣਾ, ਅਸੀਂ ਹਾਈਵੇ ਤੇ ਲਾਵਾਂਗੇ। ਇੰਨੇ ਕੁ ਬੰਦੇ ਇੱਥੇ ਦੁਖੀ ਹੈਗੇ ਆ ਵੀ ਹਾਈਵੇ ਨਹੀਂ ਖੁੱਲਦਾ ਫਿਰ।
ਕਿਸ ਦੀ ਸ਼ਹਿ ਤੇ ਸਾਰੇ ਜਿਹੜੇ ਅੰਦਰ ਬੰਦੇ ਵਾੜੇ ਗਏ ਨੇ?
ਇਹ ਐਮਐਲਏ ਦੀ ਗੁਰਲਾਲ ਘਨੌਰ ਦੀ ਸ਼ਹਿ ਤੇ ਵਾੜੇ ਗਏ ਆ। ਇਹ ਤਾਂ ਸ਼ਰੇਆਮ ਦਿਖ ਰਿਹਾ। ਸਵੇਰੇ ਅੱਠ ਵਜੇ ਉਹ ਸਾਰੀ ਸੈਟਿੰਗ ਕਰਕੇ ਗਏ ਆ ਕੇ ਸਾਢੇ ਨੌ ਵਜੇ ਲੋਕਾਂ ਨੇ ਬਾਹਰ ਨਿਕਲਦੇ ਦੇਖਿਆ, ਤੁਸੀਂ ਪ੍ਰੈਸ ਵਾਲਿਆਂ ਨੇ ਦੇਖਿਆ ਬਾਹਰ ਨਿਕਲੇ ਆ ਉਹ ਸਾਢੇ ਨੌ ਵਜੇ। ਉਹ ਵੀ ਮੈਨੂੰ ਪਤਾ ਲੱਗਾ ਪਿੱਛੇ ਦੀ ਨਿਕਲੇ ਆ ਵੀ ਕੀ ਆਪਣਾ ਜਿਹੜਾ ਹੈਗਾ ਵੀ ਵੀ ਇਹੋ ਜਿਹਾ ਕਿਹੜਾ ਡਰ ਹੈ ਵੀ ਸਵੇਰੇ ਸਾਢੇ ਅੱਠ ਵਜੇ ਆ ਕੇ ਅਫਸਰਾਂ ਨੂੰ, ਐਮਐਲਏ ਨੂੰ ਆਪ ਇੰਸਟਰਕਸ਼ਨਾਂ ਦੇਣੀਆਂ ਪੈ ਰਹੀਆਂ ਸਵੇਰੇ ਸਵੇਰੇ ਆ ਕੇ।
ਠੀਕ ਹੈ, ਠੀਕ ਹੈ ਜੀ, ਓਕੇ।
ਇਸੇ ਦੌਰਾਨ ਰਾਜਪੁਰਾ ਦੇ ਮਾਣਯੋਗ ਐਸਡੀਐਮ ਸਾਹਿਬ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਕਹਿ ਰਹੇ ਨੇ ਕਿ ਕਿਸੇ ਨੂੰ ਵੀ ਧੱਕਾ ਨਹੀਂ ਕਰਨ ਦਿੱਤਾ ਜਾਵੇਗਾ ਅਤੇ ਚੋਣਾਂ ਅਮਨ ਅਮਾਨ ਦੇ ਨਾਲ ਪੂਰੀਆਂ ਕੀਤੀਆਂ ਜਾਣਗੀਆਂ, ਸਾਰਿਆਂ ਦੇ ਕਾਗਜ਼ ਭਰੇ ਜਾਣਗੇ। ਜੇਕਰ ਕਿਸੇ ਨੇ ਕੁੱਟਮਾਰ ਕੀਤੀ ਹੈ ਤਾਂ ਉਸ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਸੋ ਇਸੇ ਦੌਰਾਨ ਉਹਨਾਂ ਹੋਰ ਕੀ ਕੁਝ ਕਿਹਾ, ਸੋ ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
ਜੀ, ਉਹ ਆਰਓ ਤੇ ਆਰਓ ਹੈਗੇ ਆ।
ਆ ਹਾਂਜੀ ਆ ਉਹਦੇ
ਇਹਨਾਂ ਵੱਲੋਂ ਮੇਰੇ ਕੋਲ ਆਈ ਹੈ ਵੀ ਇਹ ਉਸ ਤੇ ਝੜਪ ਹੋਈ ਹੈ। ਉਸੇ ਸਿਚੁਏਸ਼ਨ ਦਾ ਸੰਗਿਆਨ ਲੈਂਦੇ ਹੋਏ ਮੈਂ ਇੱਥੇ ਵੀ ਆਇਆ, ਡੀਐਸਪੀ ਸਾਹਿਬ ਵੀ ਆ ਗਏ ਹੈ। ਉਹ ਦੇਖ ਕੇ ਕੀ ਇਸ਼ੂ ਹੈਗਾ, will take a whatever legal ਕਾਰਵਾਈ ਜਿਹੜੀ ਹੋਈ, ਉਹ ਡੈਫੀਨਿਟਲੀ।
ਸਰ, ਅੰਦਰ ਆਮ ਆਦਮੀ ਪਾਰਟੀ ਦੇ ਬੰਦੇ ਇਲੀਗਲ ਤੌਰ ਤੇ ਬੈਠੇ ਹੋਏ ਨੇ, ਉਹਨਾਂ ਤੇ ਵੀ ਕਰ
ਮੈਂ ਚੈੱਕ ਕਰ ਲੈਂਦਾ ਜੀ, ਕੋਈ ਨਹੀਂ, ਕੋਈ ਵੀ ਅਨਆਥੋਰਾਈਜ਼ਡ ਬੰਦਾ ਕਿਤੇ ਨਹੀਂ ਬੈਠੇਗਾ। ਜਿਹੜਾ ਵੀ ਹੈਗਾ, ਜੋ ਵੀ ਹੈਗਾ, ਜੇ ਹੁਣ ਕੋਈ ਕੈਂਡੀਡੇਟ ਹੈਗਾ, ਡੈਫੀਨੇਟਲੀ ਉਹਦੇ ਫਾਰਮ ਲੈਣੇ ਆ, ਉਹ ਸਾਰੇ ਹੀ ਕੈਂਡੀਡੇਟਸ ਦੇ ਫਾਰਮ ਦਿੱਤੇ ਜਾਣਗੇ, ਕਿਸੇ ਵੀ ਕੈਂਡੀਡੇਟ ਦਾ ਫਾਰਮ ਨਹੀਂ ਛੱਡਿਆ ਜਾਏਗਾ।
ਸਰ, ਜਿਨ੍ਹਾਂ ਦੀ ਫਾਈਲ ਪਾੜੀ ਗਈ ਹੈ, ਉਹਨਾਂ ਦੀ ਫਾਈਲ ਇਮੀਡੀਏਟਲੀ ਪਹਿਲਾਂ ਦਾਖਲ ਕਰਾਈ ਜਾ।
ਉਹ ਮੈਂ ਦੇਖ ਕਰਕੇ, ਚੈੱਕ ਕਰਕੇ ਕਰਵਾ ਦਾਂ ਕਰਵਾ
ਸਰ, ਜਿਹੜੇ ਰਹਿ ਜਾਣਗੇ, ਤਿੰਨ ਵਜੇ ਤੱਕ ਤੱਕ ਸਮਾਂ ਹੈਗਾ, ਉਹਨਾਂ ਦੀ ਫਾਈਲਾਂ ਕਿਵੇਂ ਅੰਦਰ ਕੀਤੀ ਜਾਣਗੀਆਂ?
There is a procedure. ਦੇਖੋ, ਢਾਈ ਵਜੇ ਦੇ ਕਰੀਬ ਅਸੀਂ ਅਨਾਉਂਸਮੈਂਟਸ ਦੁਬਾਰਾ ਸ਼ੁਰੂ ਕਰਾਂਗੇ। ਉਦੋਂ ਇੱਥੇ ਲਾਈਨਾਂ ਲੱਗ ਜਾਣਗੀਆਂ। ਜਿਹੜੀ ਵੀ ਜੇ ਕਿਸੇ ਦੀ ਹੈਗੀ ਆ, ਉਹਨਾਂ ਨੂੰ ਜਿਹੜਾ ਲਾਸਟ ਪਰਸਨ ਹੋਏਗਾ, ਅਸੀਂ ਡਾਟ ਉਦੋਂ ਉਹਨੂੰ ਉਹਨੂੰ ਟੋਕਨ ਦੇ ਦਾਂਗੇ, ਉਦੋਂ ਉਹਨੂੰ ਟੋਕਨ ਦੇ ਦਾਂਗੇ। ਜਿਵੇਂ ਉਹ ਲਾਸਟ ਐਂਟਰੀ ਤੋਂ ਅਸੀਂ ਇੱਕ ਨੰਬਰ ਤੋਂ ਸ਼ੁਰੂ ਕਰਾਂਗੇ, ਉਹ ਜਿਹੜਾ ਫਰੰਟ ਤੱਕ ਆਂਦੇ ਆਂਦੇ ਸਾਨੂੰ ਨਾਲੇ ਇੱਕ ਕਾਊਂਟ ਪਤਾ ਲੱਗ ਜਾਏਗਾ ਕਿੰਨੇ ਬੰਦਿਆਂ ਦੀ ਫਾਈਲ ਰਹਿ ਗਈ ਹੈ। ਤੁਹਾਨੂੰ ਵੀ ਮੈਂ ਸਾਰਿਆਂ ਨੂੰ ਇਹੀ ਅਪੀਲ ਕਰੂੰਗਾ ਕਿ ਸ਼ਾਂਤੀ ਬਣਾਏ ਰੱਖੋ। ਜੇ ਕਿਸੇ ਕੋਈ ਆ ਗਿਆ, ਕੈਂਡੀਡੇਟ ਆਇਆ, ਉਹਦੀ ਫਾਈਲ ਜ਼ਰੂਰ ਲਈ ਜਾਊਗੀ। ਜੋ ਵੀ ਨਿਯਮਾਂ ਅਧੀਨ ਕਾਰਵਾਈ ਹੈ, ਉਹਦੇ ਤੇ ਉਹੀ ਹੋਏਗੀ।
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।